ਐਸ ਕੇ ਕਟਾਰੀਆ ਜੀ, ਜਿਹੜੇ ਬੜੀ ਦੂਰੋਂ ਬਠਿੰਡੇ ਤੋਂ ਚੱਲ ਕੇ ਆਪਣੇ 'ਚ ਹਾਜ਼ਰ ਹੋਏ ਨੇ ਤੁਹਾਡੀ ਸੇਵਾ ਲਈ। ਕੁਲਦੀਪ ਸਿੰਘ ਧੀਮਾਨ, ਉਹਨਾਂ ਵੱਲੋਂ ਤੁਹਾਡੀ ਸੇਵਾ ਵਿੱਚ ਇਹ ਜੋ ਕੈਂਪ ਲਾਇਆ ਗਿਆ ਹੈ, ਗੁਰਦੁਆਰਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਮਾਜ ਦੀ, ਲੋਕਾਂ ਦੀ ਸੇਵਾ ਕਰਨ ਦੀ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ।
ਸਾਡੇ ਟੈਸਟ ਸਾਡੇ ਇਹਨਾਂ ਹੱਥਾਂ ਦੇ ਵਿੱਚ ਹੈ। ਇੱਥੇ ਧੜਕਣ ਹੋਏਗੀ, ਦਿਲ ਦੀ ਧੜਕਣ ਹੋਏਗੀ, ਇੱਥੇ ਧੜਕਣ ਹੋਏਗੀ, ਸਾਹ ਦੀ ਹੋਏਗੀ। ਆ ਸਾਡੀਆਂ ਪੰਜ ਉਂਗਲਾਂ, ਜਿਹੜੀ ਸੈਂਟਰ ਵਾਲੀ ਜਿਹੜੀ ਉਂਗਲ ਦੀ ਗੱਲ ਕਰਾਂਗੇ ਅਸੀਂ, ਆ ਸਾਡਾ ਸਰੀਰ ਸੈਂਟਰ ਹੈ। ਅਸੀਂ ਅੱਗੇ ਅਸੀਂ ਇੱਥੇ ਜੋ ਆਪਣੇ ਮੂੰਹ ਦੇ ਵਿੱਚ ਪਾਉਂਦੇ ਹਾਂ, ਉਹੀ ਸਾਡੇ ਸਰੀਰ ਦੇ ਵਿੱਚ ਜਾ ਕੇ ਸਾਰੇ ਸਰੀਰ 'ਚ ਘੁੰਮਦਾ ਹੈ ਤੇ ਫਿਰ ਉਹੀ ਸਾਡੇ ਸਰੀਰ 'ਚ ਯੂਰਿਨ ਸਟੂਲ ਦੇ ਰਾਸਤੇ, ਅਗਰ ਅਸੀਂ ਫੀਮੇਲ ਦੀ ਗੱਲ ਕਰਾਂਗੇ ਤਾਂ ਪੀਰੀਅਡ ਸਾਈਕਲ ਦੇ ਰਾਸਤੇ ਬਾਹਰ ਨਿਕਲਦਾ ਹੈ। ਜਿਹੜੇ ਜ਼ਿਆਦਾ ਲੰਮੇ ਸਮੇਂ ਤੋਂ ਲੱਸੀ ਪੀਂਦੇ ਆ, ਉਹਨਾਂ ਦਾ ਆਹ ਹਾਲ ਹੋ ਜਾਂਦਾ ਹੈ ਜਿਹੜਾ ਮਾਤਾ ਦਾ ਹੋਵੇ। ਗੱਲ ਸਮਝ ਆ ਗਈ? ਠੀਕ। ਇਸ ਕਰਕੇ ਜਦੋਂ ਦੁੱਧ ਤੇ ਦੁੱਧ ਤੋਂ ਬਣੀਆਂ ਚੀਜ਼ਾਂ ਸਾਡੇ ਅੰਦਰ ਜਾਂਦੀਆਂ, ਠੀਕ, ਮੈਂ ਫੇਰ ਬੋਲਦਾ, ਮੈਂ ਬੋਲਦਾ ਤੁਹਾਡੇ ਦਿਲ ਦੀ ਧੜਕਣ ਤੇਜ਼ ਚਲੀ ਜਾਂਦੀ ਹੈ, ਤੁਹਾਡਾ ਦੋ ਕਦਮ ਤੁਰਨਾ ਸਾਹ ਨਹੀਂ ਲੱਗਦਾ ਮਾਤਾ। ਠੀਕ ਹੈ। ਜਦੋਂ ਸਾਡਾ ਚਿੱਤ ਸੌਖਾ ਨਹੀਂ ਹੋਊਗਾ, ਹੁਣ ਥੋੜਾ ਜਿਹਾ ਵੀ ਖਾਂਦੇ ਹੋ, ਔਖੇ ਹੁੰਦੇ, ਹੁਣ ਤਾਂ ਪਾਣੀ ਵੀ ਨਹੀਂ ਲੰਘਦਾ, ਕਿਉਂਕਿ ਸਾਡਾ ਕਾਲਜਾ ਜਿਹੜਾ ਉਹ ਬਿਲਕੁਲ ਹੀ ਕਮਜ਼ੋਰ ਹੋ ਗਿਆ, ਭਰਿਆ ਪਿਆ ਉਹਦੇ ਚ ਚਿੱਕੜ ਜਿਹੜਾ ਅਸੀਂ ਚੰਗਾ ਨਹੀਂ ਖਾਧਾ। ਅੱਜ ਤੋਂ ਬਾਅਦ ਇੱਕ ਦੋ ਫਾੜੀਆਂ ਕੋਈ ਸੇਬ, ਕੋਈ ਦੋ ਤਿੰਨ ਘੰਟਿਆਂ ਬਾਅਦ ਇੱਕ ਦੋ ਫਾੜੀ ਬਿਲਕੁਲ ਅੱਜ ਤੋਂ ਬੰਦ ਕਰ ਦਿਓ। ਔਰ ਤੁਸੀਂ ਜਦੋਂ ਤੁਹਾਡੇ ਅੰਦਰੋਂ ਅਸੀਂ ਆਹ ਗੰਦਗੀ ਕੱਢਦੇ ਜਾਵਾਂਗੇ, ਇਸ ਸਰੀਰ ਦੇ ਵਿੱਚ ਫਰੂਟ ਭਰਦੇ ਜਾਵਾਂਗੇ ਤੇ ਬਹੁਤ ਵਧੀਆ ਸਰੀਰ 'ਚ ਜਾਨ ਆਊਗੀ, weight ਘਟੂਗਾ। ਤੇ ਲੋਕ ਦੋ ਸੌ, ਢਾਈ ਸੌ, ਤਿੰਨ ਸੌ ਸਾਲ ਦੇ ਹੁੰਦੇ ਸੀ, ਕਿਉਂਕਿ ਉਦੋਂ ਨਾੜੀ ਵਿਗਿਆਨ ਹੁੰਦਾ ਸੀ। ਆਹ ਸਾਡੀ ਸੈਂਟਰ ਉਂਗਲ ਮੈਂ ਇਹਨਾਂ ਦੇ ਨਵੇਂ ਤੇ ਰੱਖ ਲਈ। ਮੈਂ ਇਹਨਾਂ ਨੂੰ ਬੋਲਦਾ ਜੀ, ਤੁਹਾਡਾ ਨਾ ਸਾਹ ਖਿੱਚਵਾ ਚੱਲੀ ਜਾਂਦਾ ਹੈ, ਉਹਨੇ ਕੁਝ ਦਿਨਾਂ ਦਾ ਤੁਹਾਨੂੰ ਪਰੇਸ਼ਾਨ ਕਰੀ ਜਾਂਦਾ ਹੈ। ਸਾਰੇ ਪਾਸੇ ਇਸ਼ਾਰਾ ਕਰਕੇ ਦੱਸੋ, ਸਹੀ ਗੱਲ ਹੈ?
ਹਾਂ, ਠੀਕ ਹੈ ਜੀ, ਠੀਕ ਹੈ।
ਇਹ ਸਾਹ ਖਿੱਚਵੇਂ ਨੂੰ ਅਸੀਂ ਕੰਟਰੋਲ ਕਰਨਾ ਹੈ। ਇਹ ਕਿਉਂ ਹੈ? ਇਹਨੂੰ ਕਹਿੰਦੇ ਆ ਆਤਮਾ ਔਖੀ ਹੈ, ਹੁਣ ਜੀ ਨਹੀਂ ਲੱਗਦਾ। ਮੈਂ ਬੋਲਿਆ ਜੀ ਆਤਮਾ ਔਖੀ ਹੈ, ਹੁਣ ਜੀ ਨਹੀਂ ਲੱਗਦਾ। ਜੇ ਅਸੀਂ ਸਾਡੇ ਕਾਲਜੇ ਨੂੰ ਖਾਲੀ ਕਰ ਲਿਆ, ਚਿੱਤ ਨੂੰ ਸੌਖਾ ਕਰ ਲਿਆ, ਹੁਣ ਇਹ ਕਾਲਜਾ ਭਰਿਆ ਕਿਉਂ ਪਿਆ, ਇਹ ਵੀ ਸੁਣੋ। ਹੁਣ ਪਰਹੇਜ਼ ਤਾਂ ਸਰਦਾਰ ਜੀ ਬਹੁਤ ਰੱਖਦੇ ਆ ਵੀ ਮੈਂ ਬਸ ਇੱਕ ਡੇਢ ਰੋਟੀ ਖਾਵਾਂ, ਮੈਂ ਤਲੀ ਭੁੰਨੀ ਚੀਜ਼ ਨਾ ਖਾਵਾਂ, ਨਾਲ ਦਿਲ ਦੀ ਧੜਕਣ ਵੀ ਤੇਜ਼ ਚਲੀ ਜਾਂਦੀ ਹੈ। ਮੈਂ ਦਿਲ ਦੀ ਧੜਕਣ ਵੀ ਬੋਲਿਆ ਤੇਜ਼ ਚਲੀ ਜਾਂਦੀ ਹੈ। ਇਹ ਜਦੋਂ ਦਿਲ ਦੀ ਧੜਕਣ ਤੇਜ਼ ਹੁੰਦੀ ਹੈ ਤੇ ਸਾਹ ਖਿੱਚਵਾਂ ਹੁੰਦਾ, ਕਾਲਜਾ ਭਰਿਆ ਹੁੰਦਾ, ਇਹ ਉਦੋਂ ਸਾਡੇ ਵਾਸਤੇ ਚੰਗਾ ਸੰਕੇਤ ਨਹੀਂ ਹੁੰਦਾ। ਜਦੋਂ ਏਦਾਂ ਕਿਸੇ ਨੂੰ ਹੋਵੇ ਤਾਂ ਉਹ ਫੌਰਨ ਬਿਲਕੁਲ ਦੁੱਧ, ਦਹੀਂ, ਲੱਸੀ, ਗੁੜ, ਸ਼ੱਕਰ, ਡਰਾਈ ਫਰੂਟ, ਬਾਹਰਲੇ ਖਾਣੇ, ਕੋਈ ਕੁਲਸੀ ਕੁਲਫੀ, ਕੋਈ ਆਈਸਕ੍ਰੀਮ ਬਿਲਕੁਲ ਬੰਦ ਕਰ ਦਿਓ। ਥੋੜਾ ਜਿਹਾ ਸੇਬ ਦੀ ਫਾੜੀ, ਥੋੜਾ ਜਿਹਾ ਖੀਰੇ ਦੀ ਫਾੜੀ, ਥੋੜਾ ਜਿਹਾ ਮਤੀਰੇ ਦੀ ਫਾੜੀ, ਜ਼ਮੀਨੀ ਪੈਦਾਵਾਰ ਦੇ ਵਿੱਚ ਆ ਜਾਓ। ਅਸੀਂ ਠੀਕ ਹੋਣ ਦੀ ਕੋਸ਼ਿਸ਼ ਕਰਦੇ ਹਾਂ, ਲੇਕਿਨ ਅਸੀਂ ਬਿਮਾਰ ਹੋਈ ਜਾਂਦੇ ਹਾਂ। ਠੀਕ ਹੈ, ਜਦੋਂ ਅਸੀਂ ਕਿਸੇ ਦੇ ਘਰੇ ਜਾਂਦੇ ਹਾਂ ਬਾਹਰ ਤਿਉਹਾਰ ਤੇ, ਤਾਂ ਅਸੀਂ ਲੈ ਕੇ ਕੀ ਜਾਂਦੇ ਹਾਂ ਉੱਥੇ? ਮਠਿਆਈ ਦਾ ਡੱਬਾ। ਤੇ ਜਦੋਂ ਕੋਈ ਬਿਮਾਰ ਹੋ ਜੇ ਘਰੇ ਜਾਂ ਹਸਪਤਾਲ 'ਚ ਵਗ ਜੇ, ਅਸੀਂ ਉੱਥੇ ਕੀ ਲੈ ਕੇ ਜਾਂਦੇ ਹਾਂ? ਫਰੂਟ। ਤੇ ਉਦੋਂ ਕਿਉਂ ਨਹੀਂ ਮਠਿਆਈ ਲੈ ਕੇ ਜਾਂਦੇ ਜਦੋਂ ਕੋਈ ਬਿਮਾਰ ਹੁੰਦਾ? ਤੰਦਰੁਸਤਾਂ ਨੂੰ ਬਿਮਾਰ ਕਰਨ ਜਾਂਦੇ ਹਾਂ ਆਪਾਂ, ਜਿਹੜੇ ਠੀਕ ਹੈ ਆਪਾਂ ਨੂੰ ਬਿਮਾਰ ਕਰਨ ਜਾਂਦੇ ਹਾਂ ਮਠਿਆਈ ਲੈ ਕੇ। ਤੇ ਜੇ ਅਸੀਂ ਨੇਚਰ ਦੇ ਵਿੱਚ ਫਰੂਟ ਸਲਾਦ 'ਚ ਮੁੜ ਕੇ ਆ ਗਏ ਤਾਂ ਸਾਡੀ ਫੇਰ ਉਮਰ ਸੌ, ਡੇਢ ਸੌ, ਦੋ ਸੌ ਸਾਲ ਲੰਬੀ ਹੋਊਗੀ ਤੇ ਅਸੀਂ ਮਾੜੇ ਹਾਲਾਤਾਂ ਦੇ ਵਿੱਚ ਨਹੀਂ ਹੋ ਪਾਵਾਂਗੇ। ਠੀਕ, ਅਸੀਂ ਤੁਹਾਡੇ ਸਰੀਰ ਦੇ ਦਿਲ ਦੀ ਧੜਕਣ ਠੀਕ ਕਰਨੀ ਹੈ, ਅਸੀਂ ਤੁਹਾਡਾ ਸਾਹ ਖਿੱਚਵਾਂ ਠੀਕ ਕਰਨਾ ਹੈ, ਅਸੀਂ ਤੁਹਾਡੇ ਮੋਢੇ ਜਿਹੜੇ ਸਰੀਰ ਆਕੜੀ ਜਾਂਦਾ ਸੀ ਇਹਨੂੰ ਪੋਲਾ ਕਰਨਾ ਹੈ। ਫਰੂਟ ਤੇ ਸਲਾਦ ਉਹ ਸੌਫਟ ਹੁੰਦੇ ਆ, ਪੋਲੇ ਹੁੰਦੇ ਆ, ਮੁਲਾਇਮ ਹੁੰਦੇ ਆ। ਅਸੀਂ ਬੱਚੇ ਦੀ ਉਂਗਲ ਫੜ ਕੇ ਲੈ ਜਾਂਦੇ ਆ, ਲਓ ਜੀ ਆਹ ਪੈਕਟ ਤੋੜਤਾ ਹਨਾ, ਅਸੀਂ ਦਾਦਾ ਪੋਤਾ, ਸਾਡਾ ਨਾਨਾ, ਅਸੀਂ ਜਵਾਕ ਦੇ ਲੱਗਦੇ ਹਾਂ, ਕਿਸੇ ਦਾਦੇ ਲੱਗਦੇ ਆ। ਸਾਡਾ ਪਿਆਰ ਸਾਨੂੰ ਕਿੱਥੇ ਲੈ ਗਿਆ? ਮਾੜੇ ਪਾਸੇ। ਪਹਿਲਾਂ ਅਸੀਂ ਕਿਆ ਕਰਦੇ ਸੀ? ਸਾਡੇ ਮੂੰਹ 'ਚ ਸਾਨੂੰ ਬੁਰਕੀ ਫੜਾਉਂਦੇ ਸੀ, ਚੂਸਦੇ ਫਿਰਦੇ ਸੀ। ਕੋਈ ਸਾਨੂੰ ਗਾਜਰ ਫੜਾ ਦਿੰਦਾ ਸੀਗਾ ਘਰ ਦਾ, ਅਸੀਂ ਤੁਹਾਡੀ ਗੱਲ ਕਰਦੇ ਹਾਂ, ਅਸੀਂ ਚੱਬਦੇ ਸੀਗੇ। ਆਪਾਂ ਫਰੂਟ ਸਲਾਦ ਪਾਣਾ ਸਰੀਰ 'ਚ ਸੌਫਟ ਹੁੰਦਾ। ਅੱਜ ਤੋਂ ਬਾਅਦ ਇੱਕ ਦੋ ਕਟੋਰੀਆਂ ਫਰੂਟ ਸਲਾਦ 'ਚ ਆ ਜਾਓ। ਨਮਕ ਨਹੀਂ ਪਾਣਾ ਹੁੰਦਾ, ਨਿੰਬੂ ਨਹੀਂ ਪਾਣਾ ਹੁੰਦਾ। ਅਸੀਂ ਸਲਾਦ ਦੀ ਨੇਚਰ ਨਹੀਂ ਖਰਾਬ ਕਰਨੀ। ਜੇ ਅਸੀਂ ਗੰਡੋਏ ਤੇ ਜੋਕ ਤੇ ਨਮਕ ਪਾ ਦਈਏ ਤਾਂ ਉਹ ਮਰ ਜਾਂਦਾ। ਸਾਡੇ ਅੰਦਰਲੇ ਪਾਸਿਓਂ ਬਿਲਕੁਲ ਅਸੀਂ ਮਾਸ ਦੇ ਆ, ਤੇ ਜੇ ਅਸੀਂ ਇਹ 'ਚ ਨਮਕ ਪਾ ਲੈਂਦੇ ਹਾਂ, ਕੱਚਾ ਨਮਕ ਬਹੁਤ ਮਾੜਾ ਹੁੰਦਾ, ਕੱਚਾ ਨਮਕ ਤੋਂ ਵੀ ਬਚੋ। ਤੂੰ ਮੈਨੂੰ ਲੱਸੀ ਵੀ ਬਹੁਤ ਪਿਆਈ ਤੇ ਦੁੱਧ ਬਿਨਾਂ ਵੀ ਤੈਨੂੰ ਨੀਂਦ ਨਹੀਂ ਆਉਂਦੀ ਸੀ, ਲੇਕਿਨ ਇਹਨੇ ਕਦੇ ਵੀ ਇੱਕ ਸੇਬ ਜ਼ਿੰਦਗੀ 'ਚ ਨਹੀਂ ਖਾਧਾ। ਬੋਲ, ਖਾਧਾ ਕਦੇ? ਠੀਕ ਹੈ, ਤੇ ਹੁਣ ਤੇਰੇ ਅੰਦਰ ਫਰੂਟ ਜਾਂਦਾ ਨਹੀਂ ਪਿਆ? ਬੋਲ।
ਨਹੀਂ ਜਾਂਦਾ ਹੁਣ ਤਾਂ।
ਦੇਖੋ, ਨਹੀਂ ਜਾਂਦਾ ਪਿਆ, ਰੋਟੀ ਵੀ ਮੁਸ਼ਕਲ ਹੈ, ਕਿਉਂਕਿ ਕਾਲਜੇ 'ਚ ਜਗ੍ਹਾ ਨਹੀਂ ਹੈਗੀ ਹੈ। ਸਾਡੇ ਸਾਰੇ ਅੰਗਾਂ ਦੇ ਵਿੱਚ ਲੱਸੀ ਜੰਮ ਗਈ, ਦਹੀਂ ਜੰਮ ਗਈ, ਸਾਡੇ ਜੋੜ ਅੜਕ ਗਏ। ਜਿਵੇਂ ਕਹਿੰਦੇ ਹੁੰਦੇ ਆ ਨਾ, ਭੁੱਖੀ ਹੱਡੀਆਂ ਹੱਡਾਂ 'ਚ ਰੱਜਦੀ ਹੈ, ਇਦਾਂ ਹੀ ਦੁੱਧ, ਦਹੀਂ, ਲੱਸੀ ਹੱਡਾਂ ਦੇ ਵਿੱਚ ਰਚਦਾ ਹੈ। ਤੇ ਅਸੀਂ ਇਹਨਾਂ ਹੱਡਾਂ 'ਚੋਂ ਦੁੱਧ, ਦਹੀਂ, ਲੱਸੀ ਕੱਢਣਾ ਹੈ, ਆ ਮੋਢੇ ਨੂੰ ਪੋਲਾ ਕਰਨਾ ਹੈ। ਆ ਗੋਲਾ ਗੁੜ ਦੀ ਚਾਹ ਵੀ ਇਹਨੇ ਬਹੁਤ ਪੀਤੀ ਆਪਦੇ ਟਾਈਮ ਦੇ ਵਿੱਚ। ਮੈंने ਬੋਲਿਆ ਗੁੜ ਦੀ ਚਾਹ ਵੀ ਇਹਨੇ ਬਹੁਤ ਪੀਤੀ ਹੈ, ਕਿਉਂਕਿ ਇੱਥੋਂ ਅਸੀਂ ਕੀਤਾ ਡਿੱਪ ਤਾਂ ਸਾਨੂੰ ਪਤਾ ਲੱਗ ਗਿਆ ਕਿ ਅਸੀਂ ਗੁੜ ਦੀ ਚਾਹ ਦੇ ਰਗੜੇ ਆ, ਅਸੀਂ ਦੁੱਧ, ਦਹੀਂ, ਲੱਸੀ ਦੇ ਰਗੜੇ ਆ। ਜੇ ਅਸੀਂ ਪਰਮਾਤਮਾ ਦੀ ਨੇਚਰ 'ਚ ਰਹਿੰਦੇ।
ਜੇ ਅਸੀਂ ਫਰੂਟ ਸਲਾਦ ਦੇ ਵਿੱਚ ਰਹਿੰਦੇ ਤਾਂ ਭੈਣੇ ਮੇਰੇ ਸਾਡੀ ਆਤਮਾ ਤੇ ਰੁਕਦੀ ਨਾ। ਬੜਾ ਸੋਹਣਾ ਜਿਹਾ ਲੈ ਕੇ ਆਈ ਸੀ ਸਾਨੂੰ ਮਾਂ ਦੇ ਪੇਟ ਦੇ ਵਿੱਚੋਂ, ਤੇ ਅਸੀਂ ਉਹਨੂੰ ਉਹ ਦਿੱਤਾ, ਅਸੀਂ ਉਹਨੂੰ ਉਹ ਦਿੱਤਾ, ਤੇ ਅੱਜ ਸਾਡੇ ਹਾਲਾਤ ਤੇ ਵਿਚਾਰੀ ਅੱਜ ਜਮਾਂ ਹੀ ਦੱਬੀ ਜਿਹੀ ਬੈਠੀ, ਕਹਿੰਦੀ ਮੇਰਾ ਤੇਰੇ ਨਾਲ ਜੀ ਨਹੀਂ ਲੱਗਦਾ। ਤੇ ਮੈਂ ਬੋਲੂੰਗਾ ਅੱਜ ਤੋਂ ਬਾਅਦ ਗੁੜ ਸ਼ੱਕਰ ਦੁੱਧ ਦਹੀਂ ਲੱਸੀ ਨਹੀਂ, ਹਰ ਰੋਜ਼ ਇੱਕ ਦੋ ਕੌਲੀਆਂ ਸਵੇਰ ਤੋਂ ਸ਼ਾਮ ਤੱਕ ਫਰੂਟ ਤੇ ਸਲਾਦ ਦੀਆਂ ਲਓ ਤੇ ਠੀਕ ਹੋਣ ਦੇ ਦਿਨ ਗਿਣਨੇ ਸ਼ੁਰੂ ਕਰ ਲੈ। ਠੀਕ ਹੈ, ਠੀਕ ਹੋ ਜਾਏਗੀ, ਬਹੁਤ ਵਧੀਆ। ਇੱਦਾਂ ਦੇ ਬੱਚੇ ਜਿਹੜੇ ਮਿੱਟੀ ਖਾਣ ਦੇ ਸ਼ੌਕੀਨ ਹੁੰਦੇ ਆ, ਬੋਲੋ ਮਿੱਟੀ ਬਹੁਤ ਜ਼ਿਆਦਾ ਖਾਂਦਾ। ਸਾਰਿਆਂ ਨੂੰ ਦੱਸੋ
ਜੀ, ਮਿੱਟੀ ਬਹੁਤ ਜ਼ਿਆਦਾ ਖਾਂਦੇ ਆ।
ਖੁਦ ਕੋ ਅਸੀਂ ਕਿਸੇ ਚੀਜ਼ ਨੂੰ ਹੱਥ ਲਾਉਂਦੇ ਹਾਂ, ਸਾਨੂੰ ਪਤਾ ਲੱਗਦਾ ਹੈ ਕਿ ਆਹ ਕੀ ਹੈ ਤੇ ਆਹ ਕੀ ਹੈ। ਇਸ ਕਰਕੇ ਅਸੀਂ ਇਹਨੂੰ ਟੱਚ ਕੀਤਾ, ਇੱਥੋਂ ਦੇਖਿਆ, ਨਾਲ ਹੀ ਇਹਦਾ ਵਾਸ ਲੈ ਲਿਆ, ਇਹਦੀ ਦਿਲ ਦੀ ਧੜਕਣ ਵੀ ਤੇਜ਼ ਰਹਿੰਦੀ ਹੈ। ਠੀਕ, ਤੇ ਜਿੱਦਾਂ ਤੁਹਾਨੂੰ ਬੋਲਾਂਗੇ ਉਹਨੂੰ ਮੈਡੀਸਨ ਦਿਓ ਤੇ ਮਿੱਟੀ ਖਾਣ ਤੋਂ ਵੀ ਹਟ ਜਾਊਗਾ, ਇਹਦਾ ਪੇਟ ਪ੍ਰੋਪਰ ਸੈੱਟ ਹੋਊਗਾ। ਜਿੱਦਾਂ ਦਾ ਅਸੀਂ ਖਾਂਦੇ ਹਾਂ ਨਾ, ਉੱਦਾਂ ਦਾ ਹੀ ਸਾਡੇ ਸਰੀਰ ਦਾ ਰੰਗ ਵੀ ਹੁੰਦਾ ਹੈ।
ਹਾਂਜੀ ਹਾਂਜੀ।
ਤੁਸੀਂ ਆਪਦੀ ਜ਼ਿੰਦਗੀ 'ਚ ਕਦੇ ਵੀ ਸੇਬ, ਪਪੀਤਾ, ਮਤੀਰਾ ਖਾ ਕੇ ਨਹੀਂ ਦੇਖਿਆ, ਕਦੇ ਵੀ ਇੱਕ ਫਾੜੀ ਵੀ ਨਹੀਂ ਟਪਾਈ।
ਹਾਂਜੀ, ਸਹੀ ਗੱਲ ਹੈ।
ਮੈਂ ਇਹ ਬੋਲਦਾ ਤੁਹਾਨੂੰ,
ਠੀਕ।
ਜੇ ਖਾਧਾ ਤਾਂ ਅਸੀਂ ਸੁੱਕੀਆਂ ਸਬਜ਼ੀਆਂ,
ਹਾਂਜੀ ਹਾਂਜੀ।
ਠੀਕ ਹੈ ਨਾ, ਜੇ ਖਾਧਾ ਤਾਂ ਅਸੀਂ ਤਲਿਆ ਭੁੰਨਿਆ,
ਖਾਣਾ ਵੀ।
ਜੇ ਕਦੇ ਪਕੌੜਾ ਆ ਗਿਆ ਉਹ ਖਾ ਲਿਆ, ਬ੍ਰੈਡ ਸਮੋਸਾ ਮਿਲ ਗਿਆ ਸੀ ਉਹ ਖਾ ਲਿਆ।
ਖਾ ਲਿਆ, ਹਾਂਜੀ। ਸਹੀ ਗੱਲ ਹੈ।
ਸਾਡੇ ਅੱਗੇ ਖੀਰਾ ਆ ਗਿਆ ਅਸੀਂ ਨਹੀਂ ਖਾਧਾ, ਸਾਡੇ ਅੱਗੇ ਸੇਬ ਆ ਗਿਆ ਅਸੀਂ ਖਾਧਾ ਨਹੀਂ।
ਸਹੀ ਗੱਲ।
ਜੈਸਾ ਅੰਨ ਵੈਸਾ ਮਨ, ਜਿੱਦਾਂ ਦਾ ਅਸੀਂ ਬੀਜਾਂਗੇ ਉੱਦਾਂ ਦਾ ਹੀ ਪਾਵਾਂਗੇ।
ਠੀਕ ਆ।
ਇਹ ਹਰ ਵਕਤ ਸਾਹ ਖਿੱਚਵਾਂ ਹੈ, ਇਹਨੂੰ ਘਬਰਾਹਟ ਕਹਿੰਦੇ ਆ।
ਹਾਂਜੀ ਹਾਂਜੀ, ਘਬਰਾਹਟ ਵਾਲਾ।
ਕਿ ਦੋ ਕਦਮ ਨਹੀਂ ਤੁਰਿਆ ਜਾਂਦਾ, ਸਾਹ ਫੁੱਲਦਾ ਤੁਰਿਆ ਜਾਂਦਾ।
ਹਾਂਜੀ।
ਆ ਉੱਤੇ ਹੀ ਪਿਆ ਖਾਧਾ ਪੀਤਾ, ਕਿਉਂਕਿ ਅਸੀਂ ਫਰੂਟ ਸਲਾਦ ਖਾ ਕੇ ਸਰੀਰ ਸਾਫ਼ ਨਹੀਂ ਕੀਤਾ। ਆ ਦਿਲ ਦੀ ਧੜਕਣ ਸਾਡੀ ਤੇਜ਼ ਚੱਲੀ ਜਾਂਦੀ ਹੈ, ਕਿਉਂਕਿ ਅਸੀਂ ਸਾਡੇ ਸਰੀਰ ਦੇ ਵਿੱਚ ਫਰੂਟ ਤਾਂ ਪਾਇਆ ਹੀ ਨਹੀਂ। ਅਸੀਂ ਇਨਸਾਨ ਰਸ ਪ੍ਰਕਿਰਤੀ ਦਾ, ਸਾਡੇ ਅੰਦਰ ਫਰੂਟ ਸਲਾਦ ਜਾਣੇ ਚਾਹੀਦੇ ਆ। ਜਦੋਂ ਸਾਡੇ ਅੰਦਰ ਫਰੂਟ ਨਹੀਂ ਜਾ ਰਹੇ, ਸਲਾਦ ਨਹੀਂ ਜਾ ਰਹੇ, ਤਾਂ ਅਸੀਂ ਤੰਦਰੁਸਤ ਨਹੀਂ ਹੋ ਸਕਦੇ। ਤੇ ਅੱਜ ਤੋਂ ਬਾਅਦ ਹਰ ਰੋਜ਼ ਥੋੜ੍ਹਾ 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 ਫਰੂਟ ਖਾਇਆ ਕਰੋ, ਸਲਾਦ ਖਾਇਆ ਕਰੋ, ਠੀਕ ਹੈ। ਸਬਜ਼ੀਆਂ ਖਾਓ ਕਿਹੜੀਆਂ? ਤਰੀ ਵਾਲੀਆਂ, ਜਿਵੇਂ ਕਿ ਟੀਂਡੋ, ਘੀਆ, ਤੋਰੀ, ਕੱਦੂ, ਗਾਜਰ, ਮਟਰ, ਪੇਠਾ, ਹੈ ਨਾ, ਜਿਹੜੀਆਂ ਰਸ ਵਾਲੀਆਂ ਸਬਜ਼ੀਆਂ ਦਾ ਇਸਤੇਮਾਲ ਕਰੋ ਤੇ ਫਿਰ ਸਰੀਰ ਦੇ ਵਿੱਚ ਜਾਨ ਆਊ।
ਇਹ ਸਾਡਾ ਸਵੈਟਿੰਗ ਜੀ, ਪਸੀਨਾ ਜਿਹਾ ਸਿੱਲ ਹੈ। ਹੁਣ ਇਹ ਜਿਹੜੀ ਸਿੱਲ ਹੈ, ਕਿਉਂਕਿ ਪੇਟ ਨਹੀਂ ਸਾਫ਼ ਹੁੰਦਾ, ਇਹ ਪੋਲੇ ਜਿਹੇ ਹੈ, ਕਿਉਂਕਿ ਇਹ ਵਿਚਾਰੀ ਡੇਢ ਦੋ ਰੋਟੀ ਤੋਂ ਵੱਧ ਨਹੀਂ ਖਾਂਦੀ, ਪਰਹੇਜ਼ ਰੱਖਦੀ ਹੈ, ਇਹ ਪਕੌੜੇ ਸਮੋਸਾ ਵੀ ਨਹੀਂ ਖਾਂਦੀ, ਲੇਕਿਨ ਫਿਰ ਵੀ ਚਿੱਤ ਸੌਖਾ ਨਹੀਂ ਹੈ। ਇੱਥੋਂ ਕਾਲਜਾ ਜਿਹਾ ਵਿਚਾਰਾ, ਦਿਲ ਦੀ ਧੜਕਣ ਵਿਚਾਰੀ ਤੇਜ਼, ਹਰ ਵਕਤ ਵਿਚਾਰੀ ਦੀ ਘਬਰਾਹਟ ਜੀ, ਬੇਚੈਨੀ ਜੀ। ਅਸੀਂ ਸਲਾਦ ਨਹੀਂ ਖਾਧੇ, ਅਸੀਂ ਫਰੂਟ ਨਹੀਂ ਖਾਧੇ, ਠੀਕ ਹੈ। ਅਸੀਂ ਬੋਲਦੇ ਨਾ ਪੀਓ ਲੱਸੀ, ਤੂੰ ਲੱਸੀ ਤੇਰੀ ਤਾਂ ਹਟਦੀ ਨਹੀਂ, ਬਹੁਤ ਪੀਤੀ ਗਈ, ਤੈਨੂੰ ਸਰਿਆ ਨਹੀਂ। ਅੱਜ ਆਹ ਹਾਲਾਤ ਹੋ ਗਏ, ਸਾਡੇ ਜੋੜ ਆਕੜ ਗਏ, ਸਾਡੇ ਹੱਥ ਆਕੜ ਗਏ, ਸਾਡੇ ਬਾਂਹ ਆਕੜ ਗਈ, ਸਾਡੇ ਗੁੱਟ ਆਕੜ ਗਏ, ਉਂਗਲਾਂ ਆਕੜ ਗਈਆਂ। ਫਰੂਟ ਸਲਾਦ ਵੀ ਧਿਆਨ ਦਿਓ ਤੇ ਫਿਰ ਹੱਡੀਆਂ ਤੇ ਮਾਸ ਵਾਪਸ ਚੜੂਗਾ, ਚਿੱਤ ਸੌਖਾ ਹੋਊਗਾ ਤੇ ਅਗਲੀ ਵਾਰੀ ਸੌਖੀ ਹੋ ਕੇ ਆਏਗੀ। ਠੀਕ ਹੈ, ਠੀਕ ਹੈ। ਇਹਨੂੰ ਅਸੀਂ ਪੋਲਾ ਕਰਨਾ ਹੈ, ਸੌਫਟ ਕਰਨਾ ਹੈ। ਆਹ ਅੰਗ ਦੇਖ ਕਿੰਨੇ ਆਕੜੀ ਜਾਂਦੇ, ਇਹਨੂੰ ਘੁਮਾਣੇ ਆ ਆਪਾਂ। ਆਹ ਅਕਲੇਵਾ ਕਿੰਨਾ ਬਣ ਗਿਆ, ਸਮਝ ਆ ਗਈ? ਆ ਹੁਣ ਬਾਂਹ ਵਿਚਾਰੀ ਸਿੱਧੀ ਤਾਂ ਹੁੰਦੀ ਨਹੀਂ, ਹੁਣ ਆਪਾਂ ਇਹਨੂੰ ਬਾਂਹ ਨੂੰ ਸਿੱਧਾ ਕਰਨਾ ਹੈ। ਠੀਕ, ਇਹ ਹਰ ਵਕਤ ਦੀ ਸਟ੍ਰੈਸ, ਹਰ ਵਕਤ ਦੀ ਘਬਰਾਹਟ, ਬੇਚੈਨੀ, ਇੱਥੋਂ ਸਾਹ ਦਾ ਖਿੱਚਵਾਂ, ਦਿਲ ਦੀ ਧੜਕਣ ਤੇਜ਼, ਹਰ ਵਕਤ ਘਬਰਾਹਟ, ਖੜਿਆ ਜਾਂਦਾ ਨਹੀਂ, ਲੱਤਾਂ ਭਾਰ ਨਹੀਂ ਝੱਲਦੀਆਂ, ਜੋੜਾਂ ਦੇ ਦਰਦ, ਹੱਡੀਆਂ ਦੀਆਂ ਚੀਸਾਂ, ਇਹੀ ਹੈ ਤੇਰੇ ਪੱਲੇ। ਸਮਝ ਆ ਗਈ? ਤੇ ਅਗਲੀ ਵਾਰੀ ਆਏਗੀ ਜਦੋਂ ਸੌਖੀ ਹੋ ਕੇ ਆਏਗੀ। ਠੀਕ ਹੈ। ਸਾਨੂੰ ਹੁਣ ਦਰਦ ਹੁੰਦਾ, ਜਵਾਨੀ ਸੀ ਤੇਰੇ 'ਚ, ਤੇ ਹੁਣ ਵਿਚਾਰੀ ਜੱਟੀ ਖੋਖਲੀ ਹੋ ਗਈ, ਕਿਉਂਕਿ ਹੱਡੀ ਨੇ ਹੱਡੀਆਂ ਤੋਂ ਮਾਸ ਲਾਹਦੀ ਗਈ, ਤੇਰੇ ਅੰਦਰ ਲੱਸੀ ਪੀਤੀ, ਹੌਲੀ ਹੌਲੀ ਤੂੰ ਛੱਡ ਗਈ ਤਾਂ ਥੋੜਾ ਜਿਹਾ ਕੁਛ ਉੱਪਰ ਕੱਢ ਗਈ, ਤੇ ਨਹੀਂ ਤਾਂ ਹੁਣ ਤੱਕ ਤਾਂ ਥੋੜੀ ਤਾਂ ਪਈ ਹੈ, ਪਰ ਪੂਰੀ ਜਾਂਦੀ ਹੈ।
ਹਰ ਵਕਤ ਘਬਰਾਹਟ ਦੀ ਬੇਚੈਨੀ ਰਹਿੰਦੀ, ਲਾਲਾ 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 ਲਾਲਾ। ਤੇ ਉਹਦੇ ਸਾਹ ਸੌਖਾ ਹੈ, ਬੱਚੇ ਨੂੰ ਸੌਖਾ ਹੈ। ਤੇ ਤੁਸੀਂ ਉਹਨੂੰ ਕਦੇ ਸੇਬ, ਪਪੀਤੇ, ਖੀਰੇ ਖੂਰੇ ਪਾਏ ਨਹੀਂ, ਲੈਣ ਹੀ ਲਾ ਲਿਆ, ਠੀਕ ਹੈ ਨਾ? ਜੇ ਅਸੀਂ ਹੁਣ ਪਰਹੇਜ਼ ਵਧਾਇਆ ਕਰਨਾ, ਤੁਸੀਂ ਬੋਲੋ ਨਹੀਂ ਕਰਨੀ, ਤਲੀ ਮਲੀ ਚੀਜ਼ ਨਹੀਂ ਖਾਣਾ, ਕੁਛ ਨਹੀਂ ਖਾਣਾ। ਬੀਤੇ ਸਮੇਂ ਤੋਂ ਤੁਹਾਡਾ ਟੇਸਟ ਸੁੱਕੀਆਂ ਸਬਜ਼ੀਆਂ ਵਾਲਾ ਰਿਹਾ, ਚਟਨੀ ਵਾਲੀਆਂ ਸਬਜ਼ੀਆਂ ਵਾਲਾ ਰਿਹਾ, ਤੇ ਉਹਨਾਂ ਚੀਜ਼ਾਂ ਦੇ ਵਰਕ ਰਿਹਾ ਕਰਕੇ ਜ਼ਿਆਦਾ ਸਪਾਈਸੀ ਕੱਚੀਆਂ ਚੀਜ਼ਾਂ ਪਾਵਾਂਗੇ ਤਾਂ ਕਹਿੰਦੇ ਜੈਸਾ ਅੰਨ ਵੈਸਾ ਮਨ। ਜਿੱਦਾਂ ਦਾ ਅਸੀਂ ਬੱਚਿਆ ਪਾਇਆ ਹੋਇਆ, ਸਾਡਾ ਸੁਭਾਅ ਬਣ ਗਿਆ। ਜਿਹੋ ਜਿਹੀ ਅਸੀਂ ਨੇਚਰ ਫਰੂਟ ਸਲਾਦ ਪਾਵਾਂਗੇ, ਬੱਚੇ ਨੂੰ ਸੌਖਾ ਰਹੂਗਾ। ਤੇ ਅੱਜ ਤੋਂ ਬਾਅਦ ਫਰੂਟ ਸਲਾਦ ਦੀ ਨੇਚਰ ਵਧਾਇਆ ਕਰੋ।